ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਬਣਾਵਾਂਗੇ bina gas jalaye ਬਹੁਤ ਹੀ ਟੇਸਟੀ ਮਠਿਆਈ ਤੇ ਇਸ ਮਿਠਾਈ ਨੂੰ ਤੁਸੀਂ ਦਸ ਮਿੰਟ ਵਿੱਚ ਬਣਾ ਕੇ ਤਿਆਰ ਕਰ ਸਕਦੇ ਹੋ। ਤਿਉਹਾਰਾਂ ਦੇ ਮੌਕੇ ਤੇ ਇਸ ਮਿਠਾਈ ਨੂੰ ਬਣਾ ਸਕਦੇ ਹੋ, ਜਾਂ ਤੁਹਾਡੇ ਗੈਸਟ ਆਣੇ ਹੋਣ ਜਾਂ ਉੱਦਾਂ ਤੁਹਾਡਾ ਮਿੱਠਾ ਖਾਣ ਦਾ ਦਿਲ ਕਰੇ ਤਾਂ ਤੁਸੀਂ ਦਸਾਂ ਮਿੰਟਾਂ ਵਿੱਚ ਇਹ ਮਿਠਾਈ ਤਿਆਰ ਕਰ ਸਕਦੇ ਹੋ, ਉਹ ਵੀ bina gas jalaye. ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਨਾਲ ਲੱਗਦੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰ ਲਿਓ ਤਾਂ ਕਿ ਆਉਣ ਵਾਲੇ ਹਰ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕੇ। ਤੇ ਇਸ ਮਠਿਆਈ ਨੂੰ ਬਣਾਉਣ ਵਾਸਤੇ ਇੱਥੇ ਸਭ ਤੋਂ ਪਹਿਲਾਂ ਅਸੀਂ ਅੱਧਾ ਕੱਪ ਚੀਨੀ ਲਵਾਂਗੇ ਤੇ ਉਹਨੂੰ ਮਿਕਸੀ ਦੇ ਜਾਰ ਵਿੱਚ ਪਾ ਲਵਾਂਗੇ। ਦੋ ਇੱਥੇ ਮੈਂ ਇਲਾਚੀਆਂ ਲਈਆਂ ਨੇ, ਇਹਨਾਂ ਦੇ ਦਾਣੇ ਕੱਢ ਕੇ ਚੀਨੀ ਦੇ ਨਾਲ ਹੀ ਐਡ ਕਰ ਦੇਵਾਂਗੇ ਤੇ ਬਿਲਕੁਲ ਬਰੀਕ ਅਸੀਂ ਇਸ ਚੀਨੀ ਨੂੰ ਪੀਸ ਲੈਣਾ ਆ ਤੇ ਇੱਕ ਬੋਲ ਦੇ ਵਿੱਚ ਕੱਢ ਲੈਣਾ ਚੀਨੀ ਨੂੰ। ਨਾਲ ਹੀ ਅਸੀਂ ਇੱਕ ਕੱਪ ਇੱਥੇ ਨਾਰੀਅਲ ਦਾ ਬੁਰਾਦਾ ਲਵਾਂਗੇ, ਯਾਨੀ ਕਿ ਨਾਰੀਅਲ ਦਾ ਬੂਰਾ, ਇਹਨੂੰ ਵੀ ਅਸੀਂ ਬਰੀਕ ਪੀਸ ਲੈਣਾ ਆ ਤੇ ਚੀਨੀ ਦੇ ਨਾਲ ਹੀ ਅਸੀਂ ਨਾਰੀਅਲ ਦਾ ਬੁਰਾਦਾ ਵੀ ਪਾ ਦੇਵਾਂਗੇ। ਤੇ ਇੱਥੇ ਹੁਣ ਅਸੀਂ ਇੱਕ ਕੱਪ ਲਿਆ ਮਿਲਕ ਪਾਊਡਰ, ਕਿਸੇ ਵੀ ਬ੍ਰਾਂਡ ਦਾ ਤੁਸੀਂ ਲੈ ਸਕਦੇ ਹੋ ਤੇ ਕੋਈ ਵੀ ਕੱਪ ਜਾਂ ਕੌਲੀ ਤੁਸੀਂ ਸੈੱਟ ਕਰ ਲਿਓ, ਉਸ ਹਿਸਾਬ ਨਾਲ ਹੀ ਤੁਸੀਂ ਸਾਰਾ ਨਾਪ ਲਿਓ। ਤੇ ਸਾਰੀਆਂ ਚੀਜ਼ਾਂ ਨੂੰ ਅਸੀਂ ਪਹਿਲਾਂ ਮਿਕਸ ਕਰ ਲੈਣਾ ਹੈ ਚੰਗੀ ਤਰ੍ਹਾਂ। ਤੇ ਮਿਕਸ ਕਰਨ ਤੋਂ ਬਾਅਦ ਅਸੀਂ ਇਸ ਮਿਕਸਚਰ ਨੂੰ ਦੋ ਹਿੱਸਿਆਂ ਵਿੱਚ ਕਰ ਲੈਣਾ ਹੈ। ਇਹ ਦੇਖੋ, ਇੱਥੇ ਮੈਂ ਦੋ ਹਿੱਸੇ ਕਰ ਲਏ ਨੇ ਮਿਕਸਚਰ ਦੇ। ਤੇ ਇੱਕ ਮਿਕਸਚਰ ਵਿੱਚ ਅਸੀਂ ਪਾਵਾਂਗੇ ਇਹ ਕੇਸਰ ਵਾਲਾ ਦੁੱਧ। ਤਿੰਨ ਚਾਰ ਚਮਚ ਇੱਥੇ ਮੈਂ ਦੁੱਧ ਦੇ ਲਏ ਸੀ ਤੇ ਕੇਸਰ ਨੂੰ ਮੈਂ ਇੱਕ ਘੰਟਾ ਪਹਿਲਾਂ ਇਹਦੇ ਵਿੱਚ ਭਿਉਂ ਕੇ ਰੱਖ ਦਿੱਤਾ ਸੀ। ਤੇ ਜੇ ਲੋੜ ਹੋਏਗੀ ਤਾਂ ਅਸੀਂ ਸਿੰਪਲ ਦੁੱਧ ਇਹਦੇ ਵਿੱਚ ਯੂਜ਼ ਕਰਾਂਗੇ। ਤੇ ਹੁਣ ਥੋੜ੍ਹਾ ਥੋੜ੍ਹਾ ਦੁੱਧ ਕਰਕੇ ਅਸੀਂ ਇਸ ਮਿਕਸਚਰ ਵਿੱਚ ਪਾਈ ਜਾਵਾਂਗੇ। ਦੋ ਚਮਚ ਪਹਿਲਾਂ ਪਾਵਾਂਗੇ, ਮਿਕਸ ਕਰਕੇ ਦੇਖਾਂਗੇ ਦੁੱਧ ਹੈ ਜਿਹੜਾ ਕੇਸਰ ਵਾਲਾ ਆ ਇਹ ਸਾਰਾ ਹੀ ਲੱਗ ਜਾਏਗਾ ਤੇ ਇਸ ਲਈ ਅਸੀਂ ਸਾਰਾ ਦੁੱਧ ਇਹਦੇ ਵਿੱਚ ਪਾ ਦੇਵਾਂਗੇ। ਚੰਗੀ ਤਰ੍ਹਾਂ ਮਿਕਸ ਕਰਕੇ ਥੋੜ੍ਹਾ ਜਿਹਾ ਹੱਥਾਂ ਨਾਲ ਕੁੱਟਦੇ ਹੋਏ ਅਸੀਂ ਡੋ ਤਿਆਰ ਕਰਨਾ ਹੈ, ਜਿਵੇਂ ਅਸੀਂ ਆਟਾ ਗੁੰਨੀਦਾ ਆ। ਤੇ ਇੱਥੇ ਦੇਖੋ, ਅਸੀਂ ਥੋੜ੍ਹੇ ਜਿਹੇ ਇਹਦੇ ਵਿੱਚ ਹੁਣ ਡਰਾਈ ਫਰੂਟਸ ਐਡ ਕਰਾਂਗੇ। ਇੱਥੇ ਮੈਂ ਕਾਜੂ ਤੇ ਬਦਾਮਾਂ ਨੂੰ ਚੌਪਰ ਵਿੱਚ ਇਸ ਤਰ੍ਹਾਂ ਚੌਪ ਕਰ ਲਿਆ ਹੈ। ਤੁਸੀਂ ਚਾਹੋ ਤੇ ਇਹਨਾਂ ਨੂੰ ਬਰੀਕ ਬਰੀਕ ਕੱਟ ਵੀ ਸਕਦੇ ਹੋ। ਤੇ ਇਸ ਤਰੀਕੇ ਨਾਲ ਇੰਨੇ ਕੁ ਬਰੀਕ ਕਰਕੇ ਅਸੀਂ ਸਾਰੇ ਇਹਦੇ ਵਿੱਚ ਡਰਾਈ ਫਰੂਟਸ ਐਡ ਕਰ ਦੇਵਾਂਗੇ। ਤੇ ਹੁਣ ਦੋ ਕੁ ਚਮਚ ਇੱਥੇ ਅਸੀਂ ਦੁੱਧ ਹੋਰ ਪਾਵਾਂਗੇ, ਜਿਹੜਾ ਅਸੀਂ ਸਿੰਪਲ ਦੁੱਧ ਰੱਖਿਆ ਸੀ ਉਹ ਇਹਦੇ ਵਿੱਚ ਐਡ ਕਰਕੇ ਚੰਗੀ ਤਰ੍ਹਾਂ ਇਹਦਾ ਅਸੀਂ ਇੱਕ ਡੋ ਤਿਆਰ ਕਰ ਲੈਣਾ ਆ ਮਲ ਮਲ ਕੇ। ਇੱਥੇ ਹੁਣ ਮੈਂ ਥੋੜ੍ਹਾ ਜਿਹਾ ਫੂਡ ਕਲਰ ਲਿਆ ਹੈ, ਯੈਲੋ ਫੂਡ ਕਲਰ, ਕਿਉਂਕਿ ਕੇਸਰ ਨਾਲ ਜ਼ਿਆਦਾ ਯੈਲੋ ਕਲਰ ਨਹੀਂ ਆਉਂਦਾ, ਇਸ ਕਰਕੇ ਮੈਂ ਯੂਜ਼ ਕੀਤਾ ਹੈ। ਤੁਸੀਂ ਚਾਹੋ ਤੇ ਸਕਿਪ ਕਰ ਸਕਦੇ ਹੋ। ਤੇ ਇਸੇ ਤਰ੍ਹਾਂ ਅਸੀਂ ਇਹਦਾ ਇੱਕ ਡੋ ਤਿਆਰ ਕਰ ਲੈਣਾ ਹੈ ਤੇ ਇਹਨੂੰ ਅਸੀਂ ਸਾਈਡ ਤੇ ਰੱਖ ਦੇਵਾਂਗੇ। ਇਸੇ ਤਰ੍ਹਾਂ ਦੂਸਰੇ ਮਿਕਸਚਰ ਵਿੱਚ ਵੀ ਅਸੀਂ ਥੋੜ੍ਹਾ ਥੋੜ੍ਹਾ ਦੁੱਧ ਪਾਉਂਦੇ ਹੋਏ ਆਟੇ ਵਾਂਗੂ ਇਹਦਾ ਵੀ ਇੱਕ ਡੋ ਤਿਆਰ ਕਰ ਲੈਣਾ ਹੈ। ਇੱਥੇ ਦੇਖੋ ਡੋ ਤਿਆਰ ਹੋ ਗਿਆ ਤੇ ਹੁਣ ਅਸੀਂ ਇਹਦੇ ਛੋਟੇ-ਛੋਟੇ ਪੇੜੇ ਬਣਾਵਾਂਗੇ। ਸਾਈਜ਼ ਤੁਸੀਂ ਆਪਣੇ ਹਿਸਾਬ ਨਾਲ ਰੱਖ ਲਿਓ। ਇਹ ਦੇਖੋ, ਛੋਟਾ ਜਿਹਾ ਪੇੜਾ, ਜਿਸ ਤਰ੍ਹਾਂ ਛੋਟਾ ਨਿੰਬੂ ਹੁੰਦਾ ਆ, ਉਹ ਸਾਈਜ਼ ਦਾ ਮੈਂ ਪੇੜਾ ਬਣਾ ਕੇ, ਜਿਸ ਤਰ੍ਹਾਂ ਆਟੇ ਦਾ ਪੇੜਾ ਬਣਾਈਦਾ ਉਸੇ ਤਰ੍ਹਾਂ ਪੇੜੇ ਬਣਾ ਬਣਾ ਕੇ ਰੱਖੀ ਜਾਵਾਂਗੇ। ਤੇ ਇਸੇ ਤਰ੍ਹਾਂ ਸਾਰੇ ਪੇੜੇ ਅਸੀਂ ਇੱਥੇ ਤਿਆਰ ਕਰ ਲਵਾਂਗੇ। ਇਹ ਦੇਖੋ, ਤੇ ਇਸੇ ਤਰ੍ਹਾਂ ਹੁਣ ਅਸੀਂ ਦੂਸਰੇ ਮਿਕਸਚਰ ਦੇ ਵੀ ਇਸ ਤੋਂ ਛੋਟੇ ਪੇੜੇ ਬਣਾਵਾਂਗੇ। ਜਿੰਨੇ ਅਸੀਂ ਵਾਈਟ ਪੇੜੇ ਬਣਾਏ ਨੇ ਉਸ ਨਾਲੋਂ ਥੋੜ੍ਹਾ ਜਿਹਾ ਸਾਈਜ਼ ਇਹਦਾ ਛੋਟਾ ਰੱਖਣਾ ਆ। ਇਹ ਦੇਖੋ, ਇਸ ਤਰੀਕੇ ਨਾਲ।
ਇੱਥੇ ਦੇਖੋ, ਅਸੀਂ ਦੋਨੋਂ ਪੇੜੇ ਚੰਗੀ ਤਰ੍ਹਾਂ ਤਿਆਰ ਕਰਕੇ ਰੱਖ ਲਏ ਨੇ ਤੇ ਇਹ ਮਿਕਸਚਰ ਥੋੜ੍ਹਾ ਜਿਹਾ ਬਚ ਗਿਆ ਯੈਲੋ ਕਲਰ ਵਾਲਾ, ਇਹਦਾ ਅਸੀਂ ਯੂਜ਼ ਬਾਅਦ ਵਿੱਚ ਕਰਾਂਗੇ। ਤੇ ਇੱਥੇ ਹੁਣ ਅਸੀਂ ਵਾਈਟ ਪੇੜਾ ਜਿਹੜਾ ਹੈਗਾ ਉਹਨੂੰ ਥੋੜ੍ਹਾ ਜਿਹਾ ਫਲੈਟ ਕਰਦੇ ਹੋਏ ਵੱਡਾ ਕਰ ਲਵਾਂਗੇ ਤੇ ਯੈਲੋ ਪੇੜਾ ਲੈਂਦੇ ਹੋਏ ਅਸੀਂ ਇਹਦੇ ਵਿੱਚ ਫਿਲ ਕਰੀ ਜਾਵਾਂਗੇ, ਮਤਲਬ ਇਹਦੇ ਵਿੱਚ ਰੱਖ ਕੇ ਜਿਸ ਤਰ੍ਹਾਂ ਅਸੀਂ ਆਲੂ ਦਾ ਪਰੌਂਠਾ ਬਣਾਉਂਦੇ ਆ, ਉਸੇ ਤਰ੍ਹਾਂ ਅਸੀਂ ਇਹਨੂੰ ਲੌਕ ਕਰ ਦੇਵਾਂਗੇ ਬਿਲਕੁਲ ਚੰਗੀ ਤਰ੍ਹਾਂ। ਲੌਕ ਕਰਕੇ ਉਸ ਤੋਂ ਬਾਅਦ ਇਹਦਾ ਪੇੜਾ ਜਿਹਾ ਬਣਾ ਕੇ ਇਹਨੂੰ ਅਸੀਂ ਥੋੜ੍ਹਾ ਜਿਹਾ ਫਲੈਟ ਕਰਦੇ ਹੋਏ ਰੱਖੀ ਜਾਵਾਂਗੇ। ਇਹ ਦੇਖੋ, ਕਿੰਨਾ ਵਧੀਆ ਪੇੜਾ ਬਣ ਕੇ ਤਿਆਰ ਹੋ ਗਿਆ। ਇਸੇ ਤਰ੍ਹਾਂ ਅਸੀਂ ਬਾਕੀ ਦੀ ਵੀ ਸਾਰੀ ਮਠਿਆਈ ਤਿਆਰ ਕਰ ਲਵਾਂਗੇ। ਬਾਕੀ ਸਾਈਜ਼ ਤੁਸੀਂ ਆਪਣੇ ਹਿਸਾਬ ਨਾਲ ਰੱਖ ਲਿਓ। ਜੇ ਥੋੜ੍ਹਾ ਜਿਹਾ ਵੱਡਾ ਪੇੜਾ ਬਣਾਉਣਾ ਚਾਹੋ ਤਾਂ ਇਹ ਦੋਨਾਂ ਬਾਲਸ ਨੂੰ ਤੁਸੀਂ ਥੋੜ੍ਹੇ ਵੱਡੇ ਸਾਈਜ਼ ਵਿੱਚ ਵੀ ਬਣਾ ਸਕਦੇ ਹੋ। ਲਓ ਜੀ, bina gas jalaye ਸਾਡੀ ਇੱਥੇ ਮਠਿਆਈ ਬਣ ਕੇ ਤਿਆਰ ਹੈ। ਤੁਸੀਂ ਇਹਨੂੰ ਇੱਦਾਂ ਵੀ ਸਰਵ ਕਰ ਸਕਦੇ ਹੋ, ਪਰ ਮੈਂ ਇਹਨਾਂ ਨੂੰ ਹਲਕਾ ਜਿਹਾ ਨਾਰੀਅਲ ਵਿੱਚ ਕੋਟ ਕਰਾਂਗੀ, ਉਹਦੇ ਨਾਲ ਇਹਦਾ ਟੇਸਟ ਹੋਰ ਵੀ ਵੱਧ ਜਾਏਗਾ ਤੇ ਇਹ ਮਠਿਆਈ ਦੇਖਣ ਵਿੱਚ ਵੀ ਬਹੁਤ ਸੋਹਣੀ ਲੱਗੇਗੀ। ਇੱਕ ਅਸੀਂ ਪੇੜਾ ਲਵਾਂਗੇ, ਉਹਨੂੰ ਅਸੀਂ ਨਾਰੀਅਲ ਦੇ ਚੂਰੇ ਵਿੱਚ ਇਸ ਤਰੀਕੇ ਨਾਲ ਕੋਟ ਕਰਦੇ ਜਾਵਾਂਗੇ। ਜ਼ਿਆਦਾ ਦਬਾ ਦਬਾ ਕੇ ਨਹੀਂ ਇਹਨੂੰ ਕੋਟ ਕਰਨਾ, ਹਲਕਾ ਜਿਹਾ ਸਿਰਫ ਪੇੜੇ ਨੂੰ ਅਸੀਂ ਬੁਰਾਦੇ ਵਿੱਚ ਘੁਮਾਉਣਾ ਆ ਤੇ ਇੱਦਾਂ ਅਸੀਂ ਕੋਟ ਕਰਦੇ ਹੋਏ ਇਹਨੂੰ ਇੱਕ ਪਲੇਟ ਵਿੱਚ ਰੱਖਦੇ ਜਾਵਾਂਗੇ। ਇੱਥੇ ਹੁਣ ਤੁਸੀਂ ਵੀਡੀਓ ਨੂੰ ਬਿਲਕੁਲ ਵੀ ਛੱਡ ਕੇ ਨਾ ਜਾਇਓ। ਜਿਹੜਾ ਸਾਡਾ ਯੈਲੋ ਕਲਰ ਦਾ ਮਿਕਸਚਰ ਬਚ ਗਿਆ ਸੀ, ਉਹਦਾ ਮੈਂ ਕੀ ਕੀਤਾ, ਮੈਂ ਤੁਹਾਨੂੰ ਅੱਗੇ ਦੱਸਦੀ ਹਾਂ। ਇੱਥੇ ਅਸੀਂ ਸਾਰੇ ਪੇੜੇ ਇੱਕ ਪਲੇਟ ਵਿੱਚ ਰੱਖ ਲਵਾਂਗੇ। ਪੇੜੇ ਸਾਡੇ ਤਿਆਰ ਨੇ। ਇਹਨੂੰ ਤੁਸੀਂ ਅੱਠ ਦਸ ਦਿਨ ਲਈ ਸਟੋਰ ਕਰਕੇ ਰੱਖ ਸਕਦੇ ਹੋ, ਬਿਲਕੁਲ ਖਰਾਬ ਨਹੀਂ ਹੁੰਦੇ। ਇੱਥੇ ਮੈਂ ਤੁਹਾਨੂੰ ਇੱਕ ਪੇੜਾ ਕੱਟ ਕੇ ਦਿਖਾਨੀ ਆ। ਦੇਖੋ, ਕਿੰਨਾ ਵਧੀਆ ਤਿਆਰ ਹੋਇਆ ਆ। ਤੇ ਇਹ ਵਾਲੇ ਯੈਲੋ ਮਿਕਸਚਰ ਦੀ ਅਸੀਂ ਬਣਾਵਾਂਗੇ ਬਰਫੀ। ਦੋ ਤਿੰਨ ਚਮਚ ਪਾ ਦੇਵਾਂਗੇ ਇਹਦੇ ਵਿੱਚ ਨਾਰੀਅਲ ਦਾ ਬੁਰਾਦਾ ਤੇ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ ਤਾਂ ਕਿ ਮਿਕਸਚਰ ਥੋੜ੍ਹਾ ਜਿਹਾ ਹਾਰਡ ਹੋ ਜਾਵੇ ਤੇ ਇਹਦੀ ਬਰਫੀ ਆਸਾਨੀ ਨਾਲ ਬਣ ਸਕੇ। ਚੰਗੀ ਤਰ੍ਹਾਂ ਮਿਕਸ ਕਰਕੇ ਅਸੀਂ ਇਹਨੂੰ ਇੱਕ ਪਲੇਟ ਵਿੱਚ ਰੱਖ ਲਵਾਂਗੇ। ਹਲਕਾ ਜਿਹਾ ਮੈਂ ਦੇਸੀ ਘਿਓ ਲਗਾ ਲਿਆ ਸੀ ਪਲੇਟ ਦੇ ਉੱਪਰ ਤੇ ਇਹਨੂੰ ਅਸੀਂ ਫਲੈਟ ਕਰਦੇ ਹੋਏ ਚੰਗੀ ਤਰ੍ਹਾਂ ਪਲੇਟ ਦੇ ਉੱਪਰ ਇੱਕ ਚੌਰਸ ਆਕਾਰ ਦੇ ਦੇਵਾਂਗੇ ਆਪਣੇ ਹੱਥਾਂ ਦੇ ਨਾਲ ਹੀ। ਇਹ ਦੇਖੋ, ਇਸ ਤਰੀਕੇ ਨਾਲ ਹਲਕਾ ਜਿਹਾ ਇਹਦੇ ਉੱਪਰ ਛਿੜਕਾਂਗੇ ਨਾਰੀਅਲ ਦਾ ਬੁਰਾਦਾ ਤੇ ਇਹਨੂੰ ਦਸ ਤੋਂ ਪੰਦਰਾਂ ਮਿੰਟ ਲਈ ਅਸੀਂ ਫ੍ਰਿਜ ਦੇ ਵਿੱਚ ਰੱਖ ਦੇਵਾਂਗੇ ਤਾਂ ਕਿ ਚੰਗੀ ਤਰ੍ਹਾਂ ਸੈੱਟ ਹੋ ਸਕੇ। ਤੇ ਫ੍ਰਿਜ ਵਿੱਚੋਂ ਕੱਢ ਕੇ ਅਸੀਂ ਇਹਦੇ ਛੋਟੇ-ਛੋਟੇ ਪੀਸ ਕਰ ਲਵਾਂਗੇ। ਕੋਈ ਵੀ ਤੁਹਾਨੂੰ ਮੁਸ਼ਕਲ ਨਹੀਂ ਆਏਗੀ, ਬੜੀ ਆਸਾਨੀ ਨਾਲ ਤੁਸੀਂ ਇਹਦੇ ਪੀਸ ਕੱਟ ਸਕਦੇ ਹੋ। ਤੇ ਇਹ ਦੇਖੋ, ਕਿੰਨੀ ਵਧੀਆ ਸਾਡੀ ਬਰਫੀ ਇੱਥੇ ਬਣ ਕੇ ਤਿਆਰ ਹੋ ਗਈ। ਤੁਸੀਂ ਵੀ ਇਸ ਤਰੀਕੇ ਨਾਲ ਜ਼ਰੂਰ ਟਰਾਈ ਕਰਿਓ। ਤੇ ਅੱਜ ਦਾ ਜੇ ਇਹ ਮਠਿਆਈ ਬਣਾਉਣ ਦਾ ਤਰੀਕਾ ਤੁਹਾਨੂੰ ਵਧੀਆ ਲੱਗਾ ਹੋਵੇ ਤਾਂ ਇਸ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਿਓ ਤੇ ਮੇਰੇ ਚੈਨਲ Love mini kitchen ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਜਲਦੀ ਹੀ ਮਿਲਦੇ ਹਾਂ ਕਿਸੇ ਅਗਲੇ ਵੀਡੀਓ ਦੇ ਵਿੱਚ ਕਿਸੇ ਇਦਾਂ ਦੀ ਹੀ ਵਧੀਆ ਜਿਹੀ ਰੈਸਪੀ ਦੇ ਨਾਲ।